2018 ਤੋਂ 2023 ਦੇ ਦਰਮਿਆਨ BC university ਦੁਆਰਾ ਨੈਸ਼ਨਲ ਡਰੱਗ ਸਟੱਡੀ 2024 ਦੇ ਮੁਤਾਬਕ ਡਰਾਈਵਰਾਂ ਦੇ ਖੂਨ ਦੇ ਸੈਂਪਲਾਂ ਦੇ ਵਿੱਚ ਗੜਬੜੀ ਸੀ। 54% ਨੇ ਘੱਟੋ ਘੱਟ ਇੱਕ ਕਮਜ਼ੋਰ ਪਦਾਰਥ ਲਈ ਪੋਜ਼ਿਟਿਵ ਟੈਸਟ ਕੀਤਾ ਤੇ ਉਹਨਾਂ ਸਮੂਹਾਂ ਦੇ ਵਿੱਚੋਂ 16.6% ਦੇ ਖੂਨ ਵਿੱਚ ਭੰਗ ਸੀ, ਜਦੋਂ ਕਿ 16% ਦੇ ਵਿੱਚ ਸ਼ਰਾਬ ਸੀ। ਕੈਨੇਬਿਸ ਦੀ ਵਰਤੋਂ ਤੋਂ ਬਾਅਦ ਗੱਡੀ ਚਲਾਉਣਾ ਕੈਨੇਡਾ ਵਿੱਚ ਇੱਕ ਉੱਭਰਦੀ ਹੋਈ ਸਮੱਸਿਆ ਲੱਗ ਰਹੀ ਹੈ ਤੇ ਹੁਣ ਸ਼ਰਾਬ ਪੀ ਕੇ ਵੀ ਗੱਡੀ ਚਲਾਉਣ ਨਾਲੋਂ ਇਹ ਜ਼ਿਆਦਾ ਆਮ ਹੋ ਸਕਦੀ ਹੈ। ਅਧਿਐਨ ਦੇ ਮੁਤਾਬਕ ਇਹ ਵੀ ਪਾਇਆ ਗਿਆ ਕਿ ਐਟਲਾਂਟਿਕ ਕੈਨੇਡਾ ਜ਼ਖਮੀ ਡਰਾਈਵਰਾਂ ਦੇ ਅਨੁਪਾਤ ਦੇ ਵਿੱਚ ਵੀਡ ਦੀ ਵਰਤੋਂ ਦੇ ਵਿੱਚ ਮੋਹਰੀ ਰਿਹਾ। ਇੱਕ 6 ਸਾਲਾ ਵਿਸ਼ਲੇਸ਼ਣ, ਜਿਸ ਦੇ ਵਿੱਚ 1 ਲੱਖ ਤੋਂ ਵੱਧ ਕੈਨੇਡੀਆਈ ਡਰਾਈਵਰ ਸ਼ਾਮਿਲ ਸਨ ਜੋ ਮੋਟਰ ਵਾਹਨ ਟੱਕਰਾਂ ਦੇ ਵਿੱਚ ਸ਼ਾਮਿਲ ਸਨ, ਉਹ ਦੱਸਦੀ ਹੈ ਕਿ ਕੈਨੇਬਿਸ ਹੁਣ ਕੈਨੇਡਾ ਦੇ ਵਿੱਚ ਸ਼ਰਾਬ ਨੂੰ ਪਾਰ ਕਰਕੇ ਸਭ ਤੋਂ ਆਮ ਨਸ਼ੀਲੇ ਪਦਾਰਥ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੁਆਰਾ ਜਾਰੀ ਕੀਤੀ ਗਈ 2024 ਨੈਸ਼ਨਲ ਡਰੱਗ ਡਰਾਈਵਿੰਗ ਸਟੱਡੀ ਦੇ ਵਿੱਚ ਕਿਹਾ ਗਿਆ ਹੈ ਕਿ ਖੋਜਕਰਤਿਆਂ ਨੇ 2018 ਤੋਂ 2023 ਤੱਕ British Columbia, Alberta, Saskatchewan, Ontario, Quebec, Nova Scotia, New Brunswick ਤੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਡਰਾਈਵਰਾਂ ਦੇ ਖੂਨ ਦੇ ਕਈ ਸੈਂਪਲ ਜਿਹੜੇ ਨੇ ਉਹ ਲਏ ਤੇ ਉਹਨਾਂ ਨੂੰ ਦੇਖਿਆ। ਉਹਨਾਂ ਨੇ ਪਾਇਆ ਕਿ 54% ਇਹਨਾਂ ਜ਼ਖਮੀ ਡਰਾਈਵਰਾਂ ਦੇ ਵਿੱਚੋਂ ਘੱਟੋ ਘੱਟ ਇੱਕ ਨਸ਼ੀਲੇ ਪਦਾਰਥ ਮੌਜੂਦ ਸੀ ਅਤੇ ਇਸ ਗਰੁੱਪ ਦੇ ਵਿੱਚੋਂ 16.6% ਡਰਾਈਵਰਾਂ ਦੇ ਖੂਨ ਦੇ ਵਿੱਚ ਕੈਨੇਬਿਸ ਮੌਜੂਦ ਸੀ, ਜਦੋਂ ਕਿ 16% ਵਿੱਚ ਸ਼ਰਾਬ ਮੌਜੂਦ ਸੀ। ਸਟੱਡੀ ਕਹਿੰਦੀ ਹੈ ਕਿ ਕੈਨੇਬਿਸ ਵਰਤੋਂ ਤੋਂ ਬਾਅਦ ਡਰਾਈਵਿੰਗ ਕੈਨੇਡਾ ਵਿੱਚ ਇੱਕ ਨਵੀਂ ਸਮੱਸਿਆ ਦੇ ਰੂਪ ਦੇ ਵਿੱਚ ਉੱਭਰਦੀ ਦਿਖ ਰਹੀ ਹੈ ਤੇ ਹੁਣ ਸ਼ਰਾਬ ਪੀਣ ਤੋਂ ਬਾਅਦ ਡਰਾਈਵਿੰਗ ਨਾਲੋਂ ਵਧੀਆ ਆਮ ਹੋ ਸਕਦੀ ਹੈ। ਤਾਂ ਵੀ ਸ਼ਰਾਬ ਨਾਲ ਜੁੜੇ ਬਹੁਤ ਉੱਚ ਦੁਰਘਟਨਾ ਖਤਰੇ ਤੇ ਅਧਿਕਾਰਤ ਕੈਨੇਬਿਸ ਪੋਜ਼ਿਟਿਵ ਡਰਾਈਵਰਾਂ ਦੇ ਵਿੱਚ ਘੱਟ THC ਪੱਧਰਾਂ ਦੇ ਮੱਦੇਨਜ਼ਰ ਇਹ ਨਿਸ਼ਚਿਤ ਕੀਤਾ ਜਾ ਸਕਦਾ ਹੈ ਕਿ ਸ਼ਰਾਬ ਪੀਣ ਤੋਂ ਬਾਅਦ ਡਰਾਈਵਿੰਗ ਅਜੇ ਵੀ ਕੈਨੇਡਾ ਦੇ ਵਿੱਚ ਵੱਡੀ ਸਮੱਸਿਆ ਹੈ। ਸਟੱਡੀ ਨੇ ਇਹ ਵੀ ਪਾਇਆ ਹੈ ਕਿ ਐਟਲਾਂਟਿਕ ਕੈਨੇਡਾ ਜ਼ਖਮੀ ਡਰਾਈਵਰਾਂ ਦੇ ਮਾਮਲਿਆਂ ਵਿੱਚ ਕੈਨੇਬਿਸ ਵਰਤੋਂ ਦੇ ਅਨੁਪਾਤ ਵਿੱਚ ਆਗੂ ਸੀ। ਨੋਵਾ ਸਕੋਸ਼ੀਆ, ਨਿਊ ਬ੍ਰੰਸਵਿਕ ਤੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਤੋਂ 624 ਜ਼ਖਮੀ ਡਰਾਈਵਰਾਂ ਵਿੱਚੋਂ, ਜਿਨ੍ਹਾਂ ਦਾ ਅਧਿਐਨ ਦੀ ਮਿਆਦ ਦੌਰਾਨ ਟੈਸਟ ਕੀਤਾ ਗਿਆ ਸੀ, 26% ਡਰਾਈਵਰਾਂ ਨੇ ਕੈਨੇਬਿਸ ਲਈ ਪੋਜ਼ਿਟਿਵ ਟੈਸਟ ਕੀਤਾ, ਜਦੋਂ ਕਿ 22% ਨੇ ਸ਼ਰਾਬ ਲਈ ਪੋਜ਼ਿਟਿਵ ਟੈਸਟ ਕੀਤਾ। ਕੁੱਲ ਮਿਲਾ ਕੇ 70% ਨੇ ਨਸ਼ੀਲੇ ਪਦਾਰਥਾਂ ਜਾਂ ਸ਼ਰਾਬ ਲਈ ਪੋਜ਼ਿਟਿਵ ਟੈਸਟ ਕੀਤਾ, ਜੋ ਰਾਸ਼ਟਰੀ ਔਸਤ ਤੋਂ ਵੀ ਉੱਚਾ ਸੀ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਐਮਰਜੈਂਸੀ ਮੈਡੀਸਿਨ ਵਿਭਾਗ ਨਾਲ ਸੰਬੰਧਿਤ ਮੁੱਖ ਲੇਖਕ ਡਾਕਟਰ ਜੈਫ ਬਰੂਬਚਰ ਨੇ ਕਿਹਾ ਹੈ ਕਿ ਐਟਲਾਂਟਿਕ ਕੈਨੇਡਾ ਵਿੱਚ ਨਸ਼ੇ ਵਾਲੀ ਡਰਾਈਵਿੰਗ ਦੀ ਕੁੱਲ ਵਰਤੋਂ ਨੇ ਉਹਨਾਂ ਨੂੰ ਹੈਰਾਨ ਕਰ ਦਿੱਤਾ। ਉਹ ਕਹਿੰਦੇ ਨੇ ਕਿ ਇੱਕ ਗੰਭੀਰ ਸਮੱਸਿਆ, ਮੈਂ ਕਹਾਂਗਾ ਕਿ ਇਹ ਸਮੱਸਿਆ ਪੂਰੇ ਦੇਸ਼ ਵਿੱਚ ਹੈ, ਪਰ ਐਟਲਾਂਟਿਕ ਕੈਨੇਡਾ ਦੇ ਵਿੱਚ ਇਹ ਸਭ ਤੋਂ ਵੱਧ ਦਿਖ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਖੋਜਕਰਤਾ 2012 ਤੋਂ ਖੂਨ ਵਿੱਚ ਕੈਨੇਬਿਸ ਦੇ ਪੱਧਰਾਂ ਦਾ ਅਧਿਐਨ ਕਰ ਰਹੇ ਨੇ ਤੇ ਇਹ ਸਪਸ਼ਟ ਹੈ ਕਿ 2018 ਵਿੱਚ ਕਾਨੂੰਨੀਕਰਨ ਤੋਂ ਬਾਅਦ ਸਿਸਟਮ ਵਿੱਚ ਕੈਨੇਬਿਸ ਵਾਲੇ ਡਰਾਈਵਰਾਂ ਦੀ ਗਿਣਤੀ ਵਧ ਗਈ।
ਉਹਨਾਂ ਕਿਹਾ ਕਿ ਉਹ ਇਹ ਕਹਿਣਗੇ ਕਿ ਇਹ ਮਿੱਠੀ ਸ਼ਰਾਬ ਅਜੇ ਵੀ ਸੰਭਾਵਤ ਤੌਰ ਤੇ ਇੱਕ ਇਕੱਲੇ ਪਦਾਰਥ ਦੇ ਰੂਪ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੈ, ਪਰ ਇੱਕ ਨਵੀਂ ਸਮੱਸਿਆ ਸ਼ਰਾਬ ਤੇ ਕੈਨੇਬਿਸ ਦੇ ਮਿਲਣ ਦਾ ਸੁਮੇਲ ਹੈ ਤੇ ਇਹ ਇੱਕ ਬੁਰਾ ਮਿਲਾਪ ਹੈ। ਸਟੱਡੀ ਕਹਿੰਦੀ ਹੈ ਕਿ ਕੈਨੇਬਿਸ ਨਸ਼ਾ ਧਿਆਨ ਦੇ ਵਿੱਚ ਘਾਟ, ਹੌਲੀ ਰਿਐਕਸ਼ਨ ਟਾਈਮ ਤੇ ਟਰੈਕਿੰਗ ਸਮਰੱਥਾ ਵਰਗੇ ਕੰਮਾਂ ਨੂੰ ਕਮਜ਼ੋਰ ਕਰਦਾ ਹੈ, ਜਿਵੇਂ ਕਿ ਲੇਨ ਦੇ ਵਿੱਚ ਰਹਿਣਾ ਜਾਂ ਫਿਰ ਸਪੀਡੋਮੀਟਰ ਦੀ ਨਿਗਰਾਨੀ ਕਰਨਾ। ਹਾਲਾਂਕਿ ਕਹਿੰਦੇ ਨੇ ਕਿ ਆਦਤ ਦੇ ਵਿੱਚ ਭਰ ਚੁੱਕੀ ਕੈਨੇਬਿਸ ਵਰਤੋਂ ਕਰਨ ਵਾਲੇ ਉਸ ਦੇ ਕੁਝ ਪ੍ਰਭਾਵਾਂ ਲਈ ਸਹਿਣਸ਼ੀਲਤਾ ਵਿਕਸਿਤ ਕਰ ਸਕਦੇ ਨੇ। ਸਟੱਡੀ ਕਹਿੰਦੀ ਹੈ ਕਿ ਸ਼ਰਾਬ ਦੇ ਡਰਾਈਵਿੰਗ ਅਤੇ ਸੜਕ ਸੁਰੱਖਿਆ ਦੇ ਪ੍ਰਭਾਵ ਬਾਰੇ ਪੂਰੀ ਪੜਚੋਲ ਕੀਤੀ ਗਈ ਤੇ ਸਮਝੀ ਗਈ ਹੈ। ਸ਼ਰਾਬ ਦੇ ਉਲਟ ਇਹ ਅੰਦਾਜ਼ਾ ਲਗਾਉਣਾ ਅਕਸਰ ਸੰਭਵ ਨਹੀਂ ਹੁੰਦਾ ਕਿ ਵੱਖ-ਵੱਖ ਨਸ਼ੀਲੇ ਪਦਾਰਥ ਖੂਨ, ਸ਼ਰਾਬ ਤੇ ਗਾੜ੍ਹੇਪਨ ਦੇ ਨਾਲ ਡਰਾਈਵਿੰਗ ਨੂੰ ਕਿਵੇਂ ਪ੍ਰਭਾਵਿਤ ਕਰਨਗੇ। ਬਰੂਬਾਚਰ ਕਹਿੰਦੇ ਨੇ ਕਿ ਸਟੱਡੀ ਦਾ ਟਾਰਗੇਟ ਦਰਸ਼ਕ ਐਮਰਜੈਂਸੀ ਰੂਮ ਡਾਕਟਰਾਂ, ਜਨਤਕ ਸਿਹਤ ਅਧਿਕਾਰੀਆਂ, ਪੁਲਿਸ ਤੇ ਸੁਰੱਖਿਅਤ ਡਰਾਈਵਿੰਗ ਬਾਰੇ ਜਾਗਰੂਕਤਾ ਫੈਲਾਉਣ ਵਾਲਿਆਂ ਸੰਗਠਨਾਂ ਵਿੱਚ ਸ਼ਾਮਿਲ ਹੈ। ਉਹ ਕਹਿੰਦੇ ਨੇ ਕਿ ਇਹ ਲੋਕਾਂ ਨੂੰ ਨਸ਼ੇ ਵਿੱਚ ਡਰਾਈਵਿੰਗ ਦੇ ਖਤਰੇ ਬਾਰੇ ਚੇਤਾਵਨੀ ਦੇਣ ਲਈ ਹੈ। ਸ਼ਰਾਬ ਅਤੇ ਕੈਨੇਬਿਸ ਦੇ ਸੁਮੇਲ ਦੇ ਖਤਰੇ ਬਾਰੇ ਮੈਂ ਸੱਚਮੁੱਚ ਉਮੀਦ ਕਰਦਾ ਕਿ ਅਸੀਂ ਇਸ ਤਰ੍ਹਾਂ ਦਾ ਡਾਟਾ ਇਕੱਠਾ ਕਰਦੇ ਰਹਿ ਸਕਦੇ ਹਾਂ। ਪੁਲਿਸ ਇਸ ਨੂੰ ਕਾਨੂੰਨ ਲਾਗੂ ਕਰਨ ਦੇ ਲਈ ਮਾਰਗਦਰਸ਼ਨ ਵਜੋਂ ਵਰਤ ਸਕਦੀ ਹੈ ਤੇ ਜੋਖਮ ਦੀ ਰੋਕਥਾਮ ਵਾਲੇ ਲੋਕ ਇਸ ਨੂੰ ਜਨਤਕ ਸਿੱਖਿਆ ਲਈ ਵਰਤ ਸਕਦੇ ਨੇ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।